ਬਹੁਤ ਹੀ ਰਿਸਪੈਕਟਡ, ਉਮਰ 'ਚ ਬੇਸ਼ੱਕ ਛੋਟੇ ਹੋਣ ਪਰ ਰੁਤਬੇ 'ਚ ਬਹੁਤ ਵੱਡੇ ਨੇ, ਸਾਈਂ ਵਿੱਕੀ ਸਾਈਂ ਜੀ ਮਾਨਸਾ ਤੋਂ। ਔਰ ਅੱਜ ਇਹਨਾਂ ਦੇ ਪਿਆਰ ਸਦਕਾ ਅੱਜ ਇਸ ਦਰਬਾਰ ਦੇ ਵਿੱਚ ਔਰ ਇਸ ਪਰਿਵਾਰ ਦੇ ਵਿੱਚ ਮੇਰੀ ਹਾਜ਼ਰੀ ਹੈ। ਰਜਿੰਦਰ ਜੀ, ਤੁਸੀਂ ਬੜੇ ਖੁਸ਼ਨਸੀਬ ਹੋ। ਕਿਸਮਤ ਵਾਲਿਆਂ ਨੂੰ ਗੁਰੂ ਮੁਰਸ਼ਿਦ ਪੀਰ ਮਿਲਦੇ ਨੇ, ਕਾਮਲ ਮੁਰਸ਼ਿਦ ਉਹਨਾਂ ਨੂੰ ਮਿਲਦੇ ਨੇ ਜਿਨ੍ਹਾਂ ਦੀ ਜਿਨ੍ਹਾਂ ਦਾ ਅਕੀਦਾ ਵਿਸ਼ਵਾਸ ਪੱਕਾ ਹੋਵੇ, ਉਹਨਾਂ ਨੂੰ ਕਾਮਲ ਮੁਰਸ਼ਿਦ ਮਿਲ ਜਾਂਦੇ ਨੇ। ਮੈਂ ਇੱਕ ਤੁਹਾਡੇ ਵਿੱਚ ਅੱਜ ਗੱਲ ਵੇਖੀ, ਹਾਂਜੀ, ਬੜਾ ਇਸ਼ਕ, ਔਰ ਇਹ ਇਸ਼ਕ ਹਰ ਇੱਕ ਮੁਰੀਦ ਦੇ ਵਿੱਚ ਹੋਣਾ ਚਾਹੀਦਾ ਹੈ। ਤੇ ਫਿਰ ਗੁਰੂ ਵੀ ਕਾਮਲ ਹੋਣੇ ਚਾਹੀਦੇ ਨੇ ਜਿਹੜੇ ਆਪਣੇ ਮੁਰੀਦਾਂ ਦੀਆਂ ਲੱਜਾਂ ਰੱਖਦੇ ਨੇ। ਔਰ ਤੁਸੀਂ ਬਿਲਕੁਲ ਸਹੀ ਟਿਕਾਣੇ ਤੇ ਆਏ ਹੋ। ਮੁਰਸ਼ਿਦ ਜਿਹੜੇ ਕਹਿੰਦੇ ਪਾਣੀ ਪੀਏ ਪੁਣ ਕੇ, ਮੁਰਸ਼ਿਦ ਫੁੜੀਏ ਚੁਣ ਕੇ। ਜਦੋਂ ਕਾਮਲ ਮੁਰਸ਼ਿਦ ਮਿਲ ਜਾਂਦੇ ਨੇ ਨਾ, ਕਹਿੰਦੇ ਗਮ ਸਭੀ ਰਾਹਤ ਤਸਕੀਨ ਮੇਂ ਢਲ ਜਾਤੇ ਹੈਂ, ਜਬ ਕਰਮ ਹੋਤਾ ਹੈ ਹਾਲਾਤ ਬਦਲ ਜਾਤੇ ਹੈਂ। ਉਹਦੇ ਵਿੱਚ ਇੱਕ ਜਿਹੜੇ ਕਾਮਲ ਮੁਰਸ਼ਿਦ ਹੁੰਦੇ ਨੇ, ਜਿਹੜੇ ਸੇਧ ਦਿੰਦੇ ਨੇ ਜੀਵਨ ਨੂੰ। ਮੁਰਸ਼ਿਦ ਸਿਰਫ ਰਸਤਾ ਦੱਸਦਾ। ਹਾਂਜੀ, ਮੁਰਸ਼ਿਦ ਰਸਤਾ ਦੱਸਦਾ ਹੈ। ਔਰ ਕਿਸੇ ਸ਼ਾਇਰ ਨੇ ਲਿਖਿਆ, ਕਹਿੰਦੇ ਫਾਕੇ ਕੱਟ ਕੇ ਤੇ ਰਾਜੀ ਰਾਜੀ ਕਹਿਣਾ, ਫਕੀਰੀ ਗਲ ਪਾਵੀਂ ਸੋਚ ਕੇ, ਜਾਗ ਜਾਗ ਰਾਤ ਪੈਂਦੀ ਏ ਗੁਜ਼ਾਰਨੀ, ਬੁੱਲ ਸੀ ਕੇ ਯਾਰਾ ਚੁੱਪ ਪੈਂਦੀ ਧਾਰਨੀ, ਦੁੱਖ ਦਰਦ ਮੁਸੀਬਤਾਂ ਦਾ ਗਹਿਣਾ, ਫਕੀਰੀ ਗਲ ਪਾਵੀਂ ਸੋਚ ਕੇ। ਦੇਰ ਦੇਰ ਰਾਤ ਤੱਕ ਜਾਗਣਾ ਪੈਂਦਾ ਫਕੀਰਾਂ ਨੂੰ, ਇਬਾਦਤ ਕਰਨੀ ਪੈਂਦੀ ਹੈ। ਹਾਂਜੀ, ਔਰ ਅੱਜ ਇਸ ਪਰਿਵਾਰ ਦੇ ਵਿੱਚ ਅੱਜ ਜਿਹੜੀ ਮਹਿਫਲ ਸਜੀ ਹੈ ਸਰਕਾਰ ਦੀ, ਬੜੇ ਖੁਸ਼ ਨਸੀਬ, ਬੜੇ ਭਾਗਾਂ ਵਾਲੇ ਹੋ ਤੁਸੀਂ। ਇਹ ਜਿਹੜੀਆਂ ਸੁਲੱਖਣੀਆਂ ਘੜੀਆਂ ਤੁਹਾਨੂੰ ਵੇਖਣ ਨੂੰ ਮਿਲ ਰਹੀਆਂ ਨੇ। ਮੈਂ ਅਕਸਰ ਇਹਨਾਂ ਦੀਆਂ ਵੀਡੀਓ ਵੇਖਦਾ ਰਹਿਣਾ। ਅੱਜ ਇੰਨੀ ਠੰਡ ਹੈ, ਫਿਲਹਾਲ ਦਰਮਿਆਨੀ ਜਿਹੀ ਠੰਡ ਹੈ, ਆਹ ਕਿੱਡਾ ਵੱਡਾ ਕੋਟ ਪਾਈ ਬੈਠਾ ਮੈਂ, ਸਾਰੇ ਦੋ ਦੋ ਜਾਕਟਾਂ ਕੋਟ ਪਾਈ ਬੈਠੇ ਨੇ। ਜਿਹੜੇ ਕਿਸੇ ਦੇ ਹੋ ਜਾਂਦੇ ਨੇ ਨਾ, ਜਿਹੜੇ ਸੱਚੇ ਖਸਮ ਦੇ ਹੋ ਜਾਂਦੇ ਨੇ, ਫਿਰ ਉਹਨਾਂ ਨੂੰ ਆਪਣੇ ਮੁਰਸ਼ਿਦ ਤੇ ਅਕੀਦਾ ਵਿਸ਼ਵਾਸ ਹੁੰਦਾ ਹੈ। ਪਰ ਆਪਣੇ ਮੁਰਸ਼ਿਦ ਦੇ ਅਕੀਦੇ ਤੇ ਚੱਲਣਾ ਵੀ ਪੈਂਦਾ ਹੈ। ਫਿਰ ਉਹ ਰਸਤਾ ਨਾ ਜਿਹੜਾ ਫਕੀਰੀ ਵਾਲਾ, ਉਹ ਤੇ ਕਾਇਮ ਚੱਲਣਾ ਪੈਂਦਾ। ਫਿਰ ਉਮਰਾਂ ਦਾ ਤਕਾਜ਼ਾ ਨਹੀਂ ਹੁੰਦਾ। ਵਿੱਕੀ ਸਾਈਂ ਜੀ ਕਈ ਵਾਰ ਦੇਖ ਮੈਂ ਦੇਖਿਆ ਕੱਲੀ ਬਨੈਣ ਪਾਈ ਹੁੰਦੀ ਹੈ, ਇੰਨੇ ਇੰਨੇ ਪਾਣੀ 'ਚ ਖੜਨਾ ਪੈਂਦਾ ਹੈ ਜੀ। ਇਹ ਇਬਾਦਤ ਹੈ ਫਕੀਰਾਂ ਦੀ। ਔਰ ਨਹਿਰ ਦਾ ਪਾਣੀ ਤਾਂ ਵੈਸੇ ਹੀ ਠੰਡਾ ਹੁੰਦਾ, ਉੱਥੇ ਤਾਂ ਉਂਗਲ ਨਹੀਂ ਪੈਂਦੀ। ਔਰ ਇੰਨੇ ਸਿਆਲ ਦੇ ਵਿੱਚ ਕੋਈ ਖੜ ਕੇ ਤਾਂ ਵੇਖੇ ਨਾ, ਫਕੀਰੀ ਦੇ ਰਸਤੇ ਤੇ ਚੱਲ ਕੇ ਤਾਂ ਵੇਖੇ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਸਖੀਆਂ ਦੇ ਲੜ ਲੱਗ ਜਾਂਦਾ ਤਾਂ ਫਿਰ ਆਪ ਵੀ ਸਖੀ ਹੋ ਜਾਂਦਾ ਹੈ। ਆਪਣੇ ਮੁਰਸ਼ਿਦ ਦੇ ਨਕਸ਼ੇ ਕਦਮ ਤੇ ਜਿਹੜਾ ਚੱਲਦਾ ਹੈ, ਆਪਣੇ ਪੀਰੋ ਮੁਰਸ਼ਿਦ ਦੇ ਨਕਸ਼ੇ ਕਦਮ ਤੇ ਜਿਹੜਾ ਚੱਲਦਾ ਹੈ। ਔਰ ਤਮਾਮ ਜਿੰਨੇ ਵੀ ਪੀਰ, ਪੈਗੰਬਰ, ਔਲੀਏ, ਅਬਦਾਲ ਇਸ ਦੁਨੀਆ ਤੇ ਆਏ, ਸਭ ਨੇ ਆਪਣੇ ਆਪਣੇ ਮੁਰਸ਼ਿਦ ਦੀ ਜ਼ਾਤ ਨੂੰ ਖੁਸ਼ ਕੀਤਾ। ਜਿਹਨੇ ਆਪਣੇ ਮੁਰਸ਼ਿਦ ਨੂੰ ਰਾਜੀ ਕਰ ਲਿੱਤਾ, ਉਹ ਭਵ ਸਾਗਰ ਪਾਰ ਹੋ ਜਾਂਦਾ ਹੈ। ਹਾਂਜੀ, ਜਿਹੜੇ ਕਾਮਲ ਮੁਰਸ਼ਿਦ ਹੁੰਦੇ ਨੇ, ਉਹ ਆਪਣੇ ਮੁਰੀਦਾਂ ਦੀਆਂ ਲੱਜਾਂ ਪਾਲਦੇ ਨੇ। ਲੱਜਪਾਲ।